ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਗੱਲ ਕਰਦੇ ਹਾਂ ਪਿੰਡ ਚੋਹਲਾ ਸਾਹਿਬ ਦੀ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ ਹੈ। ਉਹ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ। ਆਹ ਦੇਖੋ, ਘਰ ਦੀ ਬਾਹਰਲੀ ਕੰਧ ਹੈਗੀ ਆ, ਉਹਦੇ ਤੇ ਲਿਖਿਆ ਹੈਗਾ ਗੁਰੂ ਕਾ ਬਾਗ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਣਾ ਘਰ, ਜਿੱਥੇ ਉਹ ਰਹਿੰਦੇ ਰਹੇ ਆ। ਇਹ ਘਰ ਬਹੁਤ ਹੀ ਪੁਰਾਣਾ ਹੈ ਤੇ ਇਹਦੀ ਕੋਈ ਖਾਸ ਸਾਂਭ ਸੰਭਾਲ ਨਹੀਂ ਕੀਤੀ ਗਈ ਪ੍ਰਸ਼ਾਸਨ ਵੱਲੋਂ, ਕਿਸੇ ਵੱਲੋਂ। ਅਤੇ ਇਹਦੀ ਇਹ ਐਂਟਰ ਐਂਟਰਸ ਗੇਟ ਆ, ਯਾਨੀ ਕਿ ਇੱਕ ਦੂਸਰੀ ਸਾਈਡ ਵੀ ਗੇਟ ਹੈਗਾ ਹੈ। ਗੁਰੂ ਜੀ ਦੇ ਘਰ ਦੀ ਮੇਨ ਐਂਟਰੀ ਗੇਟ ਇਹ ਹੈਗਾ। ਇਹ ਬਹੁਤ ਪੁਰਾਣਾ ਦਰਵਾਜ਼ਾ ਉਹੀ ਆ, ਯਾਨੀ ਕਿ ਬਸ ਇਹਨਾਂ ਦੀ ਸਾਂਭ ਸੰਭਾਲ ਕੋਈ ਖਾਸ ਇੰਨੀ ਨਹੀਂ ਕੀਤੀ ਗਈ, ਯਾਨੀ ਕਿ ਜਿਵੇਂ ਐਡੇ ਗੁਰੂ ਹੋਏ ਆ ਸ਼੍ਰੀ ਗੁਰੂ ਅਰਜਨ ਦੇਵ ਜੀ। ਸਤਿ ਸ਼੍ਰੀ ਅਕਾਲ ਜੀ ਬਜ਼ੁਰਗੋ। ਤੇ ਯਾਰ ਇਸ ਘਰ ਨੂੰ ਸਾਂਭਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਸੀ, ਕਿਉਂਕਿ ਇਸ ਘਰ ਵਿੱਚ ਬਹੁਤ ਜ਼ਿਆਦਾ ਵੱਡਾ ਅਤੇ ਵਧੀਆ ਇਤਿਹਾਸ ਆ ਇਸ ਘਰ ਦਾ ਵੀ, ਅਤੇ ਗੁਰੂ ਅਰਜਨ ਦੇਵ ਜੀ ਦਾ ਖੁਦ ਇਤਿਹਾਸ ਹੀ ਸੀ। ਇਹ ਆ ਸਾਰਾ ਮੇਨ ਘਰ ਅਤੇ ਇੱਕ ਕਮਰੇ ਆ, ਬਰਾਂਡੇ ਆ, ਜੋ ਕੋਈ ਸਾਰਾ ਪੁਰਾਣਾ ਬਣਿਆ ਹੋਇਆ। ਪਰ ਯਾਰ ਕੋਈ ਖਾਸ ਨਾ ਇਹਦਾ ਖਿਆਲ ਨਹੀਂ ਰੱਖਿਆ ਗਿਆ। ਇਹ ਚੀਜ਼ ਦੇਖ ਕੇ ਬੜਾ ਦੁੱਖ ਲੱਗ ਰਿਹਾ ਯਾਰ। ਯਾਰ ਕੀ ਹੋਇਆ ਕੀ ਆ ਸਰਕਾਰ ਨੂੰ, ਕਿਉਂ ਨਹੀਂ ਇਹਨਾਂ ਚੀਜ਼ਾਂ ਵੱਲ, ਪੁਰਾਤਨ ਚੀਜ਼ਾਂ ਵੱਲ ਕਿਉਂ ਨਹੀਂ ਧਿਆਨ ਦੇ ਰਹੇ? ਕਿਉਂ ਐਵੇਂ ਨਵੇਂ ਸੰਗਮਰਮਰ ਪੱਥਰ ਲਾ ਲਾ ਕੇ ਚੜ੍ਹਾ ਰਹੇ ਆ? ਅਤੇ ਜੇ ਇਹਨਾਂ ਦਾ ਹੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿੰਨੀ ਵਧੀਆ ਹੋਊ ਗੱਲ ਯਾਰ, ਜੇ ਇਹਨਾਂ ਦੀ ਹੀ ਕੇਅਰ ਕੀਤੀ ਜਾਵੇ। ਇਹ ਖੂਹ ਆ, ਪੁਰਾਤਨ ਖੂਹ, ਜਿਹੜਾ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਹੀ ਸੀਗਾ। ਇਹ ਥੜਾ ਬਣਿਆ ਹੋਇਆ ਏ ਅਤੇ ਉਹ ਖੂਹ ਆ ਇਹਦੇ ਵਿੱਚ, ਯਾਨੀ ਕਿ ਜੋ ਇੱਥੋਂ ਵਰਤਣ ਨੂੰ ਪਾਣੀ ਲੈਂਦੇ ਸਨ ਜਿੱਥੋਂ ਸਾਰੇ। ਗੁਰੂ ਸਾਹਿਬ ਜੀ ਦਾ ਬਰਥ ਹੋਇਆ ਗੋਇੰਦਵਾਲ ਸਾਹਿਬ ਵਿੱਚ ਅਤੇ ਜਵਾਨੀ ਦੀ ਉਮਰ ਵਿੱਚ ਹੀ ਇੱਥੇ ਆਏ ਸਨ ਅਤੇ ਢਾਈ ਸਾਲ ਦੇ ਕਰੀਬ ਇੱਥੇ ਰਹੇ ਸਨ। ਦੇਖਿਓ ਯਾਰ, ਉਹੀ ਪੁਰਾਣੇ ਦਰਵਾਜ਼ੇ ਆ, ਸਭ ਕਿੱਦਾਂ ਸਭ ਵਧੀਆ ਖੜ੍ਹੇ ਆ। ਬਹੁਤ ਹੀ ਪੁਰਾਣੀ ਇਮਾਰਤ ਆ ਕਿ ਪਤਾ ਲੱਗ ਹੀ ਰਿਹਾ, ਸੇਮ ਉੱਦਾਂ ਹੀ ਸਭ ਕੁਛ ਖੜ੍ਹਾ ਯਾਰ, ਕੋਈ ਕਿਸੇ ਪਾਸੇ ਇੱਡਾ ਜ਼ਿਆਦਾ ਖਰਾਬ ਨਹੀਂ ਹੈਗਾ। ਬਸ ਇਹ ਸਭ ਖਰਾਬ ਤਾਂ ਹੋਇਆ ਕਿਉਂਕਿ ਇਸ ਚੀਜ਼ ਦਾ ਕਿਸੇ ਨੇ ਵੀ ਧਿਆਨ ਨਹੀਂ ਰੱਖਿਆ, ਇਸ ਦੀ ਸਾਂਭ ਸੰਭਾਲ ਨਹੀਂ ਕੀਤੀ। ਜੇ ਇਹਨਾਂ ਦੀ ਹੀ ਸੰਭਾਲ ਸਾਂਭ ਸੰਭਾਲ ਕੀਤੀ ਜਾਂਦੀ ਤਾਂ ਇਹ ਘਰ ਇੱਦਾਂ ਖਰਾਬ ਨਹੀਂ ਸੀ ਹੋਣਾ ਕਦੇ ਵੀ, ਕਿਉਂਕਿ ਸਾਂਭ ਸੰਭਾਲ ਵੱਲੋਂ ਹੀ ਇਹ ਘਰ ਗਿਆ। ਅਤੇ ਇਹ ਆ ਉਹ ਪੁਰਾਣਾ ਖੂਹ ਜਿੱਥੋਂ ਪਾਣੀ ਸਟੋਰ ਕਰਕੇ ਰੱਖਦੇ ਸੀ ਜਿਨ੍ਹਾਂ ਦੇ।
ਯਾਨੀ ਕਿ ਬੜੇ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਸੀ ਸਭ ਕੁਛ, ਬਹੁਤ ਹੀ ਵਧੀਆ ਬਣਾਇਆ ਹੋਇਆ ਸੀਗਾ। ਦੇਖਿਆ ਯਾਰ, ਕਿੰਨੀ ਮਜ਼ਬੂਤੀ ਆ ਇਹਨਾਂ ਕੰਧਾਂ ਵਿੱਚ ਕਿ ਉਵੇਂ ਖੜ੍ਹੀਆਂ। ਛੱਤਾਂ ਕਾਹਦੇ ਕਾਰਨ ਡਿੱਗੀਆਂ? ਇਹ ਇਸੇ ਕਾਰਨ ਡਿੱਗੀਆਂ ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਗਈ। ਤਾਂ ਕਿੰਨੇ ਵਧੀਆ ਤਰੀਕੇ ਨਾਲ ਘਰ ਬਣਾਇਆ ਹੋਇਆ ਅਤੇ ਕਿੰਨਾ ਵਧੀਆ, ਕਿੰਨਾ ਸੁੰਦਰ ਆਲੀਸ਼ਾਨ ਬਣਾਇਆ ਹੋਇਆ ਯਾਰ। ਅਤੇ ਬਸ ਆਪਣੇ ਸਰਕਾਰ ਦੀਆਂ ਬੇਵਕੂਫੀਆਂ ਕਰਕੇ, ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਇਹਨਾਂ ਚੀਜ਼ਾਂ ਦੀ ਸੰਭਾਲ ਨਹੀਂ ਰੱਖੀ ਗਈ। ਅਤੇ ਪਿੰਡ ਦਾ ਨਾਮ ਹੈ ਚੋਲਾ ਸਾਹਿਬ, ਜੋ ਉਹਨਾਂ ਨੇ ਹੀ ਰੱਖਿਆ ਗੁਰੂ ਅਰਜਨ ਦੇਵ। ਚੋਲਾ ਸਾਹਿਬ ਦਾ ਨਾਂ ਵੀ ਗੁਰੂ ਅਰਜਨ ਦੇਵ ਜੀ ਨੇ ਰੱਖਿਆ ਸੀ, ਜੋ ਕਿ ਪਿੰਡ ਦਾ ਨਾਮ ਪਹਿਲਾਂ ਭੈਣੀ ਸੀਗਾ, ਵੀ ਪੰਜਵੇਂ ਪਾਤਸ਼ਾਹ ਜੀ ਨੇ ਇਹ ਪਿੰਡ ਦਾ ਨਾਮ ਰੱਖਿਆ ਸੀਗਾ। ਇੱਧਰ ਦੇਖੋ, ਪਰ ਸਾਰੇ ਇਮਾਰਤ ਆ ਅਤੇ ਕੋਈ ਸਾਂਭ ਸੰਭਾਲ ਨਹੀਂ, ਕੋਈ ਕੁਛ ਨਹੀਂ। ਇੰਨੇ ਇੱਥੇ ਸ਼ਰਧਾਲੂ ਆਉਂਦੇ, ਇੰਨੇ ਇੱਥੇ ਸੇਵਾਦਾਰ ਆਉਂਦੇ ਆ, ਕਿੰਨੀ ਗੋਲਕਾਂ ਵਿੱਚ ਮਾਇਆ ਇਕੱਠੀ ਹੁੰਦੀ ਆ, ਕਿੰਨੀ ਗੁਰੂਆਂ ਘਰਾਂ ਵਿੱਚ ਇਕੱਠੀ ਹੁੰਦੀ ਆ, ਪਰ ਜਿਹੜੀਆਂ ਇਹ ਚੀਜ਼ਾਂ ਸੰਭਾਲਣ ਵਾਲੀਆਂ ਏ, ਸੰਭਾਲ ਕੇ ਰੱਖਣ ਵਾਲੀਆਂ ਨੇ, ਇਤਿਹਾਸਕ ਚੀਜ਼ਾਂ ਨੇ, ਉਹਨਾਂ ਚੀਜ਼ਾਂ ਨੂੰ ਖਤਮ ਕਰ ਰਹੇ ਆ ਅਤੇ ਨਵੀਆਂ ਇਮਾਰਤਾਂ ਉਹਦੀ ਜਗ੍ਹਾ 'ਤੇ ਬਣਾ ਰਹੇ ਆ। ਇਹ ਕਿੰਨੀਆਂ ਗਲਤ ਗੱਲਾਂ ਨੇ ਯਾਰ, ਜਦ ਕਿ ਇਹ ਚੀਜ਼ਾਂ ਸੰਭਾਲਣ ਵਾਲੀਆਂ ਨੇ ਅਤੇ ਇਹਨਾਂ ਵੱਲੋਂ ਕੋਈ ਧਿਆਨ ਨਹੀਂ ਦੇ ਰਹੇ ਗੇ। ਤਿੰਨ ਚਾਰ ਸੌ ਸਾਲ ਪੁਰਾਣੀ ਬਿਲਡਿੰਗ ਆ, ਦੇਖੋ ਉੱਦਾਂ ਹੀ ਖੜ੍ਹੀ ਆ ਅਤੇ ਕਿੰਨੀ ਵਧੀਆ ਤਰੀਕੇ ਨਾਲ ਡਿਜ਼ਾਈਨਦਾਰ ਬਣਾਈ ਹੋਈ ਆ। ਬਹੁਤ ਲੋਕ ਨੇ ਇੱਥੇ, ਬਹੁਤ ਲੋਕ ਆਉਂਦੇ ਜਾਂਦੇ ਨੇ, ਪਰ ਯਾਰ ਇਹਨਾਂ ਚੀਜ਼ਾਂ ਲਈ ਕੋਈ ਵੀ ਆਵਾਜ਼ ਨਹੀਂ ਚੁੱਕਦਾ, ਕੋਈ ਵੀ ਬੋਲਦਾ ਨਹੀਂ ਆ, ਕੋਈ ਕਿਸੇ ਨੇ ਕੁਛ ਕਹਿੰਦਾ ਨਹੀਂ ਆ। ਆਉਂਦੇ ਆ, ਜਾਂਦੇ ਆ, ਪਰ ਕੋਈ ਪ੍ਰਸ਼ਾਸਨ ਨੂੰ ਇਹ ਨਹੀਂ ਕਹਿੰਦਾ ਗਾ, ਕੋਈ ਗੁਰੂ ਘਰ ਦੀ ਕਮੇਟੀ ਨੂੰ ਇਹ ਨਹੀਂ ਕਹਿੰਦਾ ਕਿ ਯਾਰ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਿਉਂ ਨਹੀਂ ਕਰਦੇ। ਯਾਰ ਗੋਲਕਾਂ ਦੇ ਪੈਸੇ ਤਾਂ ਤੁਸੀਂ ਖਾ ਰਹੇ ਹੋ, ਜੋ ਗੁਰੂ ਘਰ ਵਿੱਚ ਮਾਇਆ ਆਉਂਦੀ ਉਹਦਾ ਤੁਸੀਂ ਵੱਡੇ ਤੋਂ ਵੱਡੇ ਚੈੱਕ ਅਮਾਊਂਟਾਂ 'ਚ ਖਾ ਰਹੇ ਹੋ, ਪਰ ਇਹਨਾਂ ਦਾ ਖਿਆਲ ਕਿਉਂ ਨਹੀਂ ਰੱਖਦੇ ਗੇ? ਯਾਰ ਇੱਕ ਨੋਰਮਲ ਜਿਹੀ ਗੱਲ ਦੇਖੀ ਜਾਵੇ ਤਾਂ ਜੇ ਆਪਣੇ ਘਰਾਂ ਵਿੱਚ ਮੰਨ ਲਓ ਦਸ ਸਾਲ ਜਾਂ ਪੰਜ ਚਾਰ ਸਾਲ ਹੀ ਕੋਈ ਧਿਆਨ ਨਾ ਨਾ ਦੇਵੇ ਤਾਂ ਉਹ ਘਰਾਂ ਦਾ ਬੁਰਾ ਹਾਲ ਹੋ ਜਾਂਦਾ, ਮੰਨ ਲਓ ਢਹਿ ਢੇਰੀ ਹੋ ਜਾਂਦੇ ਆ, ਕਿਉਂਕਿ ਮਾਲਕ ਤੋਂ ਬਿਨਾਂ ਕਿਸੇ ਵੀ ਚੀਜ਼ ਜਾਂ ਕਿਤੇ ਵੀ ਆ ਤਾਂ ਉਸ ਚੀਜ਼ ਦਾ ਕੁਛ ਨਹੀਂ ਰਹਿੰਦਾ ਹੁੰਦਾ ਗਾ, ਠੀਕ ਹੈ ਨਾ? ਅਤੇ ਮੰਨ ਲਾ ਹੁਣ ਇਹਦੀ ਕਿਸੇ ਨੇ ਧਿਆਨ ਨਹੀਂ ਕੀਤਾ, ਇਹ ਚੀਜ਼ ਦੀ ਕੇਅਰ ਨਹੀਂ ਕੀਤੀ ਕਿਸੇ ਨੇ ਵੀ, ਤਾਂ ਇਸ ਚੀਜ਼ ਨੇ ਢਹਿ ਢੇਰੀ ਹੋਣਾ ਹੀ ਸੀਗਾ। ਹਜੇ ਵੀ ਇਸ ਚੀਜ਼ ਨੂੰ ਸੰਭਾਲ ਸਕਦੇ ਆ, ਬਹੁਤ ਕੁਛ ਪਿਆ ਇਹਦੇ ਵਿੱਚ, ਇਸ ਚੀਜ਼ ਨੂੰ ਵਧੀਆ ਬਣਾ ਸਕਦੇ ਆ, ਇੱਕ ਨੰਬਰ ਦੀ ਬਣਾ ਸਕਦੇ, ਪਰ ਯਾਰ ਕੋਈ ਧਿਆਨ ਦੇ ਕੇ ਖੁਸ਼ ਨਹੀਂ ਹੈਗਾ, ਪਤਾ ਨਹੀਂ ਕਿਉਂ। ਬਸ ਸਾਰੇ ਯਾਰ ਪਤਾ ਕੀ ਚੱਕਰ ਆ, ਬਸ ਪੈਸੇ ਖਾਣ 'ਚ ਹੀ ਲੱਗੇ ਹੋਏ ਆ। ਬਸ ਕਿਸੇ ਨੂੰ ਕੋਈ ਫਰਕ ਨਹੀਂ ਹੈਗਾ ਕਿ ਇਹ ਕੀ ਆ ਕੀ ਨਹੀਂ ਆ, ਇਤਿਹਾਸਕ ਚੀਜ਼ ਹੈ ਜਾਂ ਨਹੀਂ ਹੈ। ਬਸ ਮੇਨ ਮੋਟਿਵ ਇਹ ਆ ਜਿਹੜੇ ਮੇਨ ਆਗੂ ਬੰਦਿਆਂ ਨੂੰ ਕਿ ਬਸ ਹਾਂ ਸਾਡੀਆਂ ਜੇਬਾਂ ਭਰ ਜਾਣ, ਸਾਡੇ ਆਲੀਸ਼ਾਨ ਤਕੜੇ ਤਕੜੇ ਬੰਗਲੇ, ਵੱਡੀਆਂ ਵੱਡੀਆਂ ਗੱਡੀਆਂ, ਸਾਡੀਆਂ ਜੇਬਾਂ ਪੈਸਿਆਂ ਨਾਲ ਭਰੀਆਂ ਰਹਿਣ, ਪਰ ਵੀ ਪੁਰਾਣੀਆਂ ਚੀਜ਼ਾਂ ਜੋ ਇਤਿਹਾਸਿਕ ਆ, ਜੋ ਗੁਰੂ ਸਾਹਿਬਾਂ ਨੇ ਆਪਣੇ ਲਈ ਕੀਤਾ, ਉਹਨਾਂ ਨੂੰ ਨਹੀਂ ਸੰਭਾਲ ਸਕਦੇ ਅਤੇ ਨਾ ਇਹਨਾਂ ਨੇ ਸੰਭਾਲਣਾ। ਪਤਾ ਨਹੀਂ ਹੋਇਆ ਕੀ ਆ ਦੁਨੀਆ ਨੂੰ ਬਈ ਲੋਕੀ ਯਾਰ ਆਵਾਜ਼ ਵੀ ਨਹੀਂ ਚੁੱਕ ਰਹੇ। ਇਸ ਪਿੰਡ ਦੇ ਲੋਕ ਜਾਂ ਆਸ-ਪਾਸ ਦੇ ਜਾਂ ਜੋ ਸ਼ਰਧਾਲੂ ਸੇਵਾਦਾਰ ਇੱਥੇ ਆਉਂਦੇ ਵੀ ਆ, ਦਾਨ ਵੀ ਕਰਦੇ, ਬਹੁਤ ਲੋਕੀ ਦਾਨ ਵੀ ਕਰਦੇ ਆ, ਬਟ ਉਹ ਆਵਾਜ਼ ਕਿਉਂ ਨਹੀਂ ਚੱਕ ਰਹੇ, ਇਹ ਵੀ ਨਹੀਂ ਸਮਝ ਆ ਰਹੀ ਕੀ ਚੱਲ ਕੀ ਰਿਹਾ ਇੱਥੇ, ਸਮਝੋਂ ਬਾਹਰ ਆ। ਕਿੰਨੀ ਸੋਹਣੀ ਇਮਾਰਤ ਆ, ਕਿੰਨੀ ਵਧੀਆ ਅਤੇ ਇਤਿਹਾਸਿਕ ਆ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ ਆ, ਕੋਈ ਆਮ ਗੱਲ ਨਹੀਂ ਹੈਗੀ ਯਾਰ, ਠੀਕ ਹੈ ਨਾ। ਪਰ ਕੋਈ ਧਿਆਨ ਪਤਾ ਨਹੀਂ ਕਿਉਂ ਨਹੀਂ ਦੇ ਕੇ ਰਾਜੀ ਇਸ ਚੀਜ਼ ਵੱਲ, ਸਮਝੋਂ ਬਾਹਰ ਆ ਕੰਮ। ਬਾਕੀ ਹੋ ਸਕਦਾ ਆ ਵੀਡੀਓ ਦੇਖ ਕੇ ਕਿਸੇ ਨਾ ਕਿਸੇ ਨੂੰ ਕੋਈ ਫਰਕ ਪਵੇ ਥੋੜ੍ਹਾ ਬਹੁਤ, ਕਿ ਯਾਰ ਧਿਆਨ ਦਿੱਤਾ ਜਾਵੇ ਇਸ ਚੀਜ਼ ਵੱਲ ਤਾਂ ਬਹੁਤ ਵਧੀਆ, ਤਾਂ ਚੰਗੀ ਗੱਲ ਆ। ਗੱਲ ਇਹ ਵੀ ਸੁਣਨ ਵਿੱਚ ਆਈ ਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਹੁੰਦਾ ਸੀ, ਉਸ ਟਾਈਮ ਵਿੱਚ ਇਸ ਘਰ ਦੀ ਸਾਂਭ ਸੰਭਾਲ ਦੇਖ ਰੇਖ ਕੀਤੀ ਜਾਂਦੀ ਸੀ, ਪਰ ਜਿਵੇਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਜਾਂਦਾ ਏ, ਉਵੇਂ ਹੀ ਇਹ ਘਰ ਦੀ ਸਾਂਭ ਸੰਭਾਲ ਦੇਖ ਰੇਖ ਹਟ ਗਈ ਆ। ਅਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਸਭ ਨੂੰ ਕਿ ਸਾਰੇ ਆਪਣ ਆਪ ਨੂੰ ਬਸ ਤਕੜੇ ਕਰਨ ਵਿੱਚ ਲੱਗ ਗਏ, ਆਪਣੀਆਂ ਜੇਬਾਂ ਭਰਨ ਵਿੱਚ ਲੱਗ ਗਏ। ਇੱਧਰ ਕਿਸੇ ਦਾ ਕੋਈ ਧਿਆਨ ਨਹੀਂ ਸੀਗਾ, ਬਸ ਕੋਈ ਖਿਆਲ ਨਹੀਂ ਸੀ ਕਰਦਾ। ਅਤੇ ਉਹ ਮਹਾਰਾਜਾ ਰਣਜੀਤ ਸਿੰਘ ਹੀ ਸੀ ਜਿਨ੍ਹਾਂ ਦਾ ਰਾਜ ਸਭ ਤੋਂ ਅਨੋਖਾ ਅਤੇ ਤਕੜਾ ਅਤੇ ਵਧੀਆ ਰਾਜ ਸੀਗਾ। ਦੇਖੋ ਯਾਰ ਸਭ ਕਿੱਦਾਂ ਕਲਰ ਕੁਲਰ ਸਭ ਕੁਛ, ਸਤੀਰੀਆਂ, ਬਾਲੇ ਸਭ ਕੁਛ ਵਧੀਆ ਉਵੇਂ ਹੀ ਪਿਆ ਹਜੇ ਤੱਕ ਵੀ। ਜੇ ਇਸ ਚੀਜ਼ ਦੀ ਸੰਭਾਲ ਕੀਤੀ ਜਾਵੇ ਤਾਂ ਵਧੀਆ ਬਣ ਜੂਗਾ, ਇੱਕ ਨੰਬਰ ਦਾ ਇਤਿਹਾਸਿਕ ਘਰ, ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਣਾ ਘਰ ਵਧੀਆ ਬਣ ਜੂਗਾ। ਜੇ ਇਸ ਚੀਜ਼ ਦੀ ਸੰਭਾਲ ਕੀਤੀ ਜਾਵੇ ਤਾਂ ਕਿੰਨਾ ਵਧੀਆ ਹੋਊ। ਯਾਰ ਸਿੱਖ ਕੌਮ ਦੀਆਂ ਚੀਜ਼ਾਂ ਤਾਂ ਪਹਿਲਾਂ ਹੀ ਬਹੁਤ ਘੱਟ ਨੇ, ਪਹਿਲਾਂ ਹੀ ਬਹੁਤ ਘੱਟ ਨਿਸ਼ਾਨੀਆਂ ਨੇ। ਸਿੱਖ ਇਤਿਹਾਸ ਪਹਿਲਾਂ ਹੀ ਬਹੁਤ ਛੋਟਾ ਜਿਹਾ ਯਾਰ, ਤਾਂ ਸੰਭਾਲ ਕੇ ਰੱਖਿਆ ਜਾਵੇ ਤਾਂ ਕਿੰਨਾ ਵਧੀਆ। ਦੇਖੋ ਯਾਰ ਉਵੇਂ ਹੀ ਸਭ ਕੁਛ ਆਲੇ ਜਿਹਨੂੰ ਕਹਿ ਦਿੰਦੇ ਆ ਰੋਸ਼ਨਦਾਨ, ਉਹ ਸਭ ਕੁਛ ਬਣਿਆ ਹੋਇਆ। ਜਸ ਕਿੰਨੀ ਵਧੀਆ ਇਮਾਰਤ ਆ ਯਾਰ, ਪਰ ਸੰਭਾਲ ਵੱਲੋਂ ਜਮਾਂ ਬੇਕਾਰ ਹੋਈ ਪਈ ਆ। ਬਾਕੀ ਯਾਰ ਜੇ ਕੁਛ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਚੀਜ਼ ਬੋਲੀ ਗਈ ਹੋਵੇ, ਕੁਛ ਕਿਹਾ ਗਿਆ ਹੋਵੇ ਤਾਂ ਯਾਰ ਮਾਫ ਜ਼ਰੂਰ ਕਰਿਓ। ਜਾਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਪੁਰਾਤਨ ਘਰ ਪਰ ਸਾਂਭ ਸੰਭਾਲ ਵੱਲੋਂ ਜਮਾਂ ਜ਼ੀਰੋ ਕੰਮ ਹੋਇਆ ਪਿਆ ਏ, ਪਰ ਪਤਾ ਨਹੀਂ ਕਿਉਂ ਨਹੀਂ ਲੋਕੀ ਧਿਆਨ ਦਿੰਦੇ। ਯਾਰ ਧਿਆਨ ਦੇਣ ਦੀ ਲੋੜ ਆ, ਇਤਿਹਾਸਿਕ ਚੀਜ਼ਾਂ ਇਹ ਸੰਭਾਲਣ ਦੀ ਲੋੜ ਆ। ਜਿੱਥੇ ਨਵੀਆਂ ਇਮਾਰਤਾਂ ਬਣਾਉਂਦੇ ਆ, ਉਹਦੀ ਜਗ੍ਹਾ 'ਤੇ ਪੁਰਾਣੀਆਂ ਚੀਜ਼ਾਂ ਹੀ ਸੰਭਾਲ ਲੈਣ ਤਾਂ ਬਹੁਤ ਵਧੀਆ ਹੋਊਗਾ। ਇਹ ਘਰ ਵੀ ਬਹੁਤ ਵੱਡਾ ਸੀਗਾ, ਪਰ ਅੱਜ ਦੇ ਟਾਈਮ 'ਚ ਜਗ੍ਹਾ ਘੱਟਦੀ ਗਈ, ਘੱਟਦੀ ਗਈ, ਆਸ-ਪਾਸ ਲੋਕਾਂ ਦੇ ਘਰ ਪੈਂਦੇ ਗਏ ਤਾਂ ਇਸ ਘਰ ਦੀ ਜਗ੍ਹਾ ਥੋੜ੍ਹੀ ਰਹਿ ਗਈ। ਹੁਣ ਤਾਂ ਇਹ ਘਰ ਦੀ ਜਗ੍ਹਾ ਘਰ ਨਹੀਂ ਰਿਹਾ, ਹੁਣ ਤਾਂ ਇੱਕ ਖੰਡਰ ਦੀ ਤਰ੍ਹਾਂ ਕਹਿ ਸਕਦੇ ਹਾਂ ਕਿ ਉਹੀ ਬਣ ਗਿਆ, ਕਿਉਂਕਿ ਜੇ ਇਸ ਦੀ ਸੰਭਾਲ ਕੀਤੀ ਜਾਂਦੀ, ਇਹਨੂੰ ਵੀ ਵਧੀਆ ਰੱਖਿਆ ਜਾਂਦਾ ਤਾਂ ਕਿੰਨੀ ਵਧੀਆ ਗੱਲ ਸੀ।
ਬਾਕੀ ਕੁਛ ਗਲਤ ਕਿਹਾ ਹੋਵੇ ਤਾਂ ਮਾਫੀ।